ਦੀਪਕ ਜੀ, ਮਾਨ ਸਰਕਾਰ ਵੱਲੋਂ ਹੁਣ ਜਿਹੜੇ ਕਲੀਨਿਕ ਨੇ, Aam ਆਦਮੀ ਕਲੀਨਿਕ, ਉਹਨਾਂ ਦਾ ਨਾਮ ਬਦਲ ਦਿੱਤਾ ਜਾਣਾ ਜੀ?
ਬਿਲਕੁਲ ਜੀ, ਕੇਂਦਰ ਦਾ ਔਰ ਪੰਜਾਬ ਸਰਕਾਰ ਦਾ ਸਮਝੌਤਾ ਹੋ ਗਿਆ ਜੀ।
ਹੂੰ ਹੂੰ
ਆਪਾਂ ਲਗਾਤਾਰ ਇਸ ਪ੍ਰੋਗਰਾਮ 'ਚ ਗੱਲ ਕਰਦੇ ਰਹੇ ਹਾਂ ਕਿ ਸਾਡਾ ਕੇਂਦਰ ਨੇ ਵੱਖੋ-ਵੱਖ ਤਰ੍ਹਾਂ ਦੇ ਫੰਡ ਰੋਕੇ ਹੋਏ ਨੇ, ਉਹ 'ਚ ਪੇਂਡੂ ਵਿਕਾਸ ਫੰਡ ਹੈ, ਸਿਹਤ ਵਾਲਾ ਫੰਡ ਹੈ, ਜਾਂ GST ਵੀ ਸਮੇਂ ਸਿਰ ਨਹੀਂ ਦਿੰਦੇ। ਸੋ ਉਹ 'ਚ ਜਿਹੜਾ ਸਿਹਤ ਵਾਲਾ ਮਾਮਲਾ ਉਹਦੇ ਪਿੱਛੇ ਆਪਾਂ ਕਿੰਨੀ ਵਾਰ ਚਰਚਾ ਕੀਤੀ ਹੈ ਕਿ ਉਹਦੇ ਪਿੱਛੇ ਮਾਮਲਾ ਇਹੀ ਖੜਾ ਕਿ ਵੀ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾ ਲਏ, ਭਗਵੰਤ ਮਾਨ ਦੀਆਂ ਫੋਟੋਆਂ ਲਾ ਲਈਆਂ, ਜਦੋਂ ਕਿ ਮੁੱਢਲਾ ਸਿਹਤ ਕੇਂਦਰ ਸੀਗੇ, ਉਹ ਕੇਂਦਰ ਦੇ ਹਵਾਲੇ ਜਿਹੜੇ ਚੱਲਦੇ ਨੇ, ਉਹ ਫੰਡ ਆਉਂਦੇ ਸੀਗੇ, ਉਹ ਸਾਰਿਆਂ 'ਚ ਇੱਕ ਮਸਲਾ ਖੜਾ ਹੋ ਗਿਆ। ਸੋ ਹੁਣ ਉਹ ਮਸਲੇ ਦਾ ਹੱਲ ਇਹ ਨਿਕਲਿਆ ਜੀ ਕਿ ਪੰਜਾਬ ਦੇ ਸਿਹਤ ਮੰਤਰੀ ਤੇ ਕੇਂਦਰੀ ਸਿਹਤ ਮੰਤਰੀਆਂ 'ਚ ਮੀਟਿੰਗ ਹੋ ਗਈ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਜੇਪੀ ਨੱਡਾ ਵਿਚਾਲੇ ਤੈਅ ਸਮਝੌਤਾ ਹੋ ਗਿਆ ਜੀ ਕਿ ਆਪਾਂ ਹੁਣ ਮਿਲ ਕੇ ਪੰਜਾਬ ਦੇ ਸਿਹਤ ਦੇ ਲਈ ਫੰਡ ਜਿਹੜੇ ਕੇਂਦਰ ਵਾਲੇ ਨੇ ਉਹ ਆਉਣਗੇ ਤੇ ਆਪਾਂ ਵਰਤਾਂਗੇ।
ਜੀ। ਹੂੰ ਹੂੰ
ਉਹਦੇ ਲਈ ਜਿਹੜਾ ਮੁਹੱਲਾ ਕਲੀਨਿਕ ਵਾਲੀ ਅੜਚਣ ਹੈ ਉਹਨੂੰ ਗੁਪਤ ਤਰੀਕੇ ਨਾਲ ਤੈਅ ਕਰ ਲਿਆ ਕਿ ਆਪਾਂ ਬਦਲ ਦਿੰਦੇ ਹਾਂ ਜੀ ਉਹਨਾਂ ਦਾ ਨਾਮ।
ਹੂੰ ਹੂੰ
ਅੱਜ ਦੀ ਤਰੀਕ 'ਚ 800 ਦੇ ਕਰੀਬ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ, Aam ਆਦਮੀ ਕਲੀਨਿਕ, ਜਿੱਥੇ ਭਗਵੰਤ ਮਾਨ ਦੀ ਫੋਟੋ ਲਾ ਕੇ, ਬੋਰਡ ਲਾ ਕੇ ਉਹ ਚੱਲ ਰਹੇ ਨੇ।
ਹੂੰ ਹੂੰ
ਉਹਨਾਂ ਚੋਂ 400 ਦੇ ਕਰੀਬ ਤਾਂ ਸਿੱਧੇ ਹਸਪਤਾਲਾਂ 'ਚ ਚੱਲ ਰਹੇ ਨੇ, ਮੁੱਢਲੇ ਸਿਹਤ ਕੇਂਦਰਾਂ 'ਚ ਚੱਲ ਰਹੇ ਨੇ।
ਹੂੰ ਹੂੰ
417 ਦੇ ਕਰੀਬ ਅਜਿਹੀ ਥਾਵਾਂ ਤੇ ਨੇ ਕਿ ਜੇ ਮੰਨ ਲਓ ਕਿਸੇ ਪੰਚਾਇਤ ਨੇ ਥਾਂ ਦੇਤੀ, ਕੋਈ ਸ਼ਾਮਲਾਟ ਥਾਂ 'ਚ ਹੈ ਜਾਂ ਕੋਈ ਮਤਲਬ ਕਿ ਕਿਸੇ NGO ਦੀ ਥਾਂ ਹੈ, ਕਿਸੇ NRI ਦੇ ਸਹਿਯੋਗ ਨਾਲ, ਉਹ ਇਦਾਂ ਦੇ ਨੇ।
ਜੀ।
ਸੋ ਹੁਣ ਕੇਂਦਰ ਦੇ ਨਾਲ ਜਿਹੜਾ ਰਾਬਤਾ ਹੋਇਆ, ਉਹ ਦੇਖਣ ਵਾਲੀ ਗੱਲ ਇਹ ਹੋਈ ਕਿ ਕੀ ਪਹਿਲਾਂ ਜਿਹੜੇ 400 ਹਸਪਤਾਲਾਂ 'ਚ ਚੱਲਦੇ ਨੇ ਉੱਥੇ ਹੀ ਫੱਟੇ ਬਦਲੇ ਜਾਣਗੇ, ਉੱਥੇ ਹੀ ਬੋਰਡ ਬਦਲੇ ਜਾਣਗੇ, ਕੀ ਭਗਵੰਤ ਮਾਨ ਹੋਰਾਂ ਦਾ ਨਾਮ ਹਟਾ ਕੇ, ਬੋਰਡ ਹਟਾ ਕੇ ਇਕੱਲੇ ਮੁੱਢਲੇ ਸਿਹਤ ਕੇਂਦਰ ਇਸ ਨਾਂ ਤੇ ਚੱਲੇਗਾ, ਜਾਂ ਇਹ ਤੋਂ ਵੀ ਅਗਲਾ ਸਮਝੌਤਾ ਤਾਂ ਨਹੀਂ ਹੋ ਗਿਆ ਕਿ ਤੁਸੀਂ ਆਪਣੇ ਵਾਲੇ ਦੀ ਲਾਈ ਰੱਖੋ, ਸਾਡੇ ਵਾਲੇ ਦੀ ਵੀ ਨਾਲ ਲਾ ਦਿਓ।
ਹੂੰ ਹੂੰ ਜੀ। ਜੀ।
ਕਿਤੇ ਇਹ ਤਾਂ ਨਹੀਂ ਕਿ ਇੱਕ ਪਾਸੇ ਮੋਦੀ ਦੀ ਫੋਟੋ ਲੱਗ ਜਾਵੇ, ਦੂਏ ਪਾਸੇ ਭਗਵੰਤ ਮਾਨ ਦੀ ਫੋਟੋ ਲੱਗ ਜਾਵੇ। ਹੁਣ ਆਉਣ ਵਾਲਾ ਸਮਾਂ ਦੱਸੂਗਾ, ਪਰ ਇਹ ਕਿਤੇ ਨਾ ਕਿਤੇ ਤੈਅ ਹੋ ਗਿਆ।
ਹੂੰ
ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਚੰਗੀਆਂ ਵੀ ਹੋਈਆਂ। ਉਹਦੇ ਵਿੱਚ ਇਹ ਹੋਈਆਂ ਕਿ ਡਾਕਟਰ ਬਲਬੀਰ ਸਿੰਘ ਹੋਰੀ ਕਹਿੰਦੇ ਕਿ ਦੋ ਇਹੋ ਜਿਹੇ ਪ੍ਰੋਜੈਕਟ ਨੇ ਜਿਹੜਾ ਕੇਂਦਰ ਪੰਜਾਬ 'ਚ ਖੋਲ੍ਹਣ ਜਾ ਰਿਹਾ, ਜਿਨ੍ਹਾਂ ਚੋਂ ਇੱਕ ਹੁਸ਼ਿਆਰਪੁਰ 'ਚ ਖੋਲ੍ਹਣਾ ਹੈ ਇੰਸਟੀਚਿਊਟ ਆਫ ਬਾਇਓਲੋਜੀ ਦਾ, ਉਹ ਇੰਸਟੀਚਿਊਟ ਸਾਡੇ ਇੱਥੇ ਹੁਸ਼ਿਆਰਪੁਰ 'ਚ ਖੋਲ੍ਹਣਾ।
ਜੀ। ਅੱਛਾ ਜੀ।
ਇਸੇ ਤਰ੍ਹਾਂ ਇੱਕ ਹੋਰ ਇੰਸਟੀਚਿਊਟ ਆਫ ਜਿਹੜਾ mental health and neuro science ਹੈ, ਇਹ ਪੰਜਾਬ 'ਚ ਸਥਾਪਿਤ ਕਰਨਾ।
ਹੂੰ ਹੂੰ
ਇਹ ਦੋ ਸੈਂਟਰ ਦੇ ਪ੍ਰੋਜੈਕਟ ਨੇ, ਸਿੱਧੇ ਸੈਂਟਰ ਦੇ ਪੈਸੇ ਨਾਲ ਖੁੱਲ੍ਹਣੇ ਨੇ। ਇਹਦੇ ਲਈ ਵੀ ਡਾਕਟਰ ਬਲਬੀਰ ਕਹਿੰਦੇ ਉਹਨਾਂ ਨੇ ਹਾਮੀ ਭਰਤੀ।
ਹੂੰ ਹੂੰ
ਤੇ ਦੂਸਰਾ ਸਿਹਤ ਵਾਲੇ ਮਾਮਲੇ ਸਿੱਧਾ ਸਿੱਧਾ ਸਾਡਾ ਕਰੀਬ ਕਰੀਬ 1200 ਕਰੋੜ ਰੁਪਈਆ ਤਾਂ ਕੇਂਦਰ ਰੋਕ ਕੇ ਬੈਠਾ।
ਹੂੰ ਹੂੰ
ਸੋ ਹੁਣ ਉਹ ਫੰਡ ਜਾਰੀ ਹੋਣ ਦੀ ਆਸ ਵੱਧ ਗਈ ਜਦੋਂ ਇਹ ਤੈਅ ਹੋ ਗਿਆ ਕਿ ਹੁਣ ਮੁਹੱਲਾ ਕਲੀਨਿਕਾਂ ਦੇ ਨਾਮ ਬਦਲ ਜਾਣਗੇ। ਬਸ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿਤੇ ਇਹ ਤਾਂ ਨਹੀਂ ਕਿ ਜਿਵੇਂ ਬਾਦਲਾਂ ਨੇ ਚੈਨ ਤੇ ਵੀ ਫੋਟੋ, ਸਾਈਕਲ ਦੀ ਟੋਕਰੀ ਤੇ ਵੀ ਆਪਣੀ ਫੋਟੋ, ਫਿਰ ਕੈਪਟਨ ਅਮਰਿੰਦਰ ਦੀ ਐਂਬੂਲੈਂਸ ਤੇ ਵੀ ਫੋਟੋ ਹੈ, ਫਿਰ ਉਹ ਜਿਹੜੀ ਕਿੱਟ ਆਈ ਕਰੋਨਾ ਕਿੱਟ, ਉਹਦੇ ਪਰ ਵੀ ਫੋਟੋ, ਤੇ ਭਗਵੰਤ ਮਾਨ ਹੋਰੀ ਇਹਨਾਂ ਨੂੰ ਕਹਿ ਕੇ ਮਜ਼ਾਕ ਉਡਾਉਂਦੇ ਸੀ ਕਿ ਤਾਂ ਜਿਹੜੀਆਂ ਪਿੰਡਾਂ 'ਚ ਬੇਬਿਆਂ ਨੂੰ ਬੇਲ ਦਿੰਦੇ ਆ ਨਾ, ਉਹਨਾਂ ਭਾਂਡਿਆਂ ਤੇ ਵੀ ਆਪਣੀਆਂ ਫੋਟੋਆਂ ਲਾ ਲੈਂਦੇ ਆ ਕਹਿੰਦੇ।
ਹੂੰ
ਸੋ ਇਸ ਲਈ ਉਹ ਮੁੱਖ ਮੰਤਰੀ ਸਾਹਿਬ ਹੁਣ ਲਿਫਾਫਿਆਂ ਤੇ ਵੀ ਆਪਣੀ ਫੋਟੋ, ਨਿਯੁਕਤੀ ਪੱਤਰਾਂ ਤੇ ਵੀ ਆਪਣੀ ਫੋਟੋ, ਸੋ ਫੋਟੋ ਕਲਚਰ ਹਾਵੀ ਹੈ।
ਹੂੰ
ਉਧਰ ਮੋਦੀ ਜੀ ਨੇ ਤਾਂ ਕਰੋਨਾ ਦੇ ਜਿਹੜੇ ਟੀਕੇ ਲੱਗਣ ਵਾਲੇ ਸਰਟੀਫਿਕੇਟ ਸੀ, ਉਹਨਾਂ ਤੇ ਆਪਣੀ ਫੋਟੋ ਲਾ ਲਈ ਸੀ।
ਜੀ।
ਸੋ ਇਸ ਲਈ ਹੁਣ ਦੇਖਣਾ ਕਿ ਫੋਟੋ ਕਲਚਰ ਬੰਦ ਹੋਊਗਾ ਜਾਂ ਇੱਕ ਦੀ ਬਜਾਏ ਦੋ ਫੋਟੋਆਂ ਲੱਗ ਜਾਣਗੀਆਂ, ਪਰ ਪੰਜਾਬ 'ਚ ਮੁਹੱਲਾ ਕਲੀਨਿਕਾਂ ਦੇ ਨਾਮ ਬਦਲੇ ਜਾਣਗੇ ਤਾਂ ਕੇਂਦਰ ਦੇ ਫੰਡ ਮਿਲਣਗੇ। ਆਸ ਬੱਝ ਗਈ ਹੈ ਜੀ।
ਅੱਛਾ, ਪੰਜਾਬ ਸਰਕਾਰ ਨੇ ਦੀਪਕ ਜੀ ਇਹ ਗੱਲ ਸਹੀ ਹੈ ਵੀ ਕੇਂਦਰ ਨੂੰ ਇਹ ਵੀ ਕਿਹਾ ਵੀ ਜਿਹੜੀ ਕਰਜ਼ੇ ਦੀ ਲਿਮਿਟ ਆ ਉਹਦੇ ਵਿੱਚ ਵਾਧਾ ਕੀਤਾ ਜਾਵੇ ਤੇ 10,000 ਕਰੋੜ ਲਿਮਿਟ ਦੇ ਵਿੱਚ ਵਾਧੇ ਦੀ ਮੰਗ ਪੰਜਾਬ ਸਰਕਾਰ ਨੇ ਕੇਂਦਰ ਕੋਲ ਰੱਖੀ ਆ?
ਬਿਲਕੁਲ ਜੀ, ਬਕਾਇਦਾ ਚਿੱਠੀ ਲਿਖੀ ਆ।
ਹੂੰ ਹੂੰ
ਚਿੱਠੀ ਲਿਖ ਕੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਸਾਡਾ ਨਹੀਂ ਗੁਜ਼ਾਰਾ ਹੁੰਦਾ, ਸਾਨੂੰ ਪੈਸੇ ਹੋਰ ਦਿਓ।
ਜੀ
ਅਸਲ 'ਚ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਦਾ ਨਤੀਜਾ ਕਿ ਅੱਜ ਪੰਜਾਬ ਕਰਜ਼ੇ ਦੇ ਬੋਝ ਥੱਲੇ ਦਬਿਆ।
ਜੀ।
ਬੇਸ਼ੱਕ ਸ਼ੁਰੂ ਦੇ ਵਿੱਚ ਦੌਰ ਇਸ ਗੱਲ ਤੋਂ ਹੀ ਹਵਾਲਾ ਆਉਂਦਾ ਸੀਗਾ ਕਿ ਵੀ ਜਦੋਂ ਪੰਜਾਬ ਦੇ ਉੱਤੇ ਔਖੀ ਘੜੀ ਸੀ, ਜਦੋਂ ਉਹ ਦੌਰ ਸੀਗਾ, ਉਸ ਦੌਰ ਦੇ ਵਿੱਚ ਮਤਲਬ ਸਾਡਾ ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਅਸੀਂ ਆਰਥਿਕ ਤੌਰ ਤੇ ਵੀ ਪਛੜ ਗਏ। ਪਰ ਕੇਂਦਰ ਕਹਿੰਦਾ ਜੀ ਅਸੀਂ ਦਸਤੇ ਭੇਜੇ ਸੀ ਆਪਣੇ ਸੁਰੱਖਿਆ ਦਸਤੇ, ਉਹਨਾਂ ਦੇ ਰਹਿਣ ਖਾਣ ਸੌਣ ਦਾ ਸਾਰਾ ਖਰਚਾ ਪੰਜਾਬ ਦੇਵੇ ਜੀ, ਉਹ ਸਾਨੂੰ ਪੈਸੇ ਮੋੜੋ।
ਹੂੰ ਹੂੰ
ਉਹ ਕਰਜ਼ਾ ਕਹਿੰਦੇ ਪੰਜਾਬ ਦੇ ਸਿਰ ਤੇ ਚੜਿਆ। ਇਹ ਕੈਪਟਨਾਂ ਦੀ ਸਰਕਾਰ ਹੋਵੇ, ਬਾਦਲਾਂ ਦੀ ਹੋਵੇ, ਅਕਾਲੀ ਹੋਣ, ਕਾਂਗਰਸੀ ਹੋਣ, ਇਹ ਪੰਜਾਬ ਨੂੰ ਇਹੀ ਪਾਠ ਪੜ੍ਹਾਉਂਦੇ ਰਹੇ ਕਿ ਉਹ ਕਰਜ਼ਾ ਜੀ, ਉਹ ਕਰਜ਼ੇ ਦਰ ਕਰਜ਼ਾ ਅੱਗੇ। ਜਦੋਂ ਕਿ ਸੱਚਾਈ ਇਹ ਹੈ ਕਿ ਉਹ ਕਰਜ਼ਾ ਲਗਭਗ ਗੁਜਰਾਲ ਸਾਹਿਬ ਤੇ ਮਨਮੋਹਨ ਸਿੰਘ ਹੋਰਾਂ ਨੇ ਕਾਫੀ ਹੱਦ ਤੱਕ ਸਾਡਾ ਉਹ ਤੋਂ ਜਾਨ ਛੁਡਾਈ, ਸਾਡਾ ਛੁਟਕਾਰਾ ਕਰਾਇਆ।
ਜੀ।
ਪਰ ਬਾਦਲਾਂ ਦੇ ਸੰਗਤ ਦਰਸ਼ਨ, ਕੈਪਟਨਾਂ ਦੇ ਐਲਾਨ, ਐਸ਼ੀ, ਉਹ ਸਾਰੇ ਕੰਮਾਂ ਨੇ ਬੋਝ ਅਜਿਹਾ ਵਧਾਇਆ ਕਿ ਕਰਜ਼ੇਦਾਰ ਕਰਜ਼। ਪਰ ਹੁਣ ਵਾਲੇ ਜਿਹੜੇ ਕਹਿੰਦੇ ਸੀ ਕਿ ਸਾਡੇ ਕੋਲ ਨੁਕਤੇ ਆਉਂਦੇ, ਅਸੀਂ ਕਰਜ਼ੇ ਤੋਂ ਮੁਕਤ ਕਰ ਦੇਣਾ ਪੰਜਾਬ ਨੂੰ, ਹੁਣ ਕਹਿੰਦੇ ਜੀ ਪਹਿਲਿਆਂ ਦਾ ਕਰਜ਼ਾ ਲਾਹ ਰਹੇ ਹਾਂ।
ਹੂੰ ਹੂੰ ਜੀ।
ਕਿ ਭਾਈ ਇਹ ਤਾਂ ਸਿੰਘਾਂ ਨੂੰ ਹੱਥ ਪਾਉਣ ਤੋਂ ਪਹਿਲਾਂ ਤੁਹਾਨੂੰ ਪਤਾ ਸੀਗਾ ਕਿ ਇਹ ਸਾਡੇ ਢਿੱਡ 'ਚ ਵੱਜਣੇ ਆ ਸਿੰਘ, ਸੋ ਇਸ ਲਈ ਉਸ ਸਮੇਂ ਤਾਂ ਤੁਸੀਂ ਬੜੀਆਂ ਛਾਲਾਂ ਮਾਰਦੇ ਸੀ।
ਜੀ।
ਹੁਣ ਅੱਜ ਦੀ ਸਥਿਤੀ 'ਚ ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਪੰਜਾਬ ਹਰ ਮਹੀਨੇ ਪੰਜਾਬ ਸਰਕਾਰ 4200 4300 ਕਰੋੜ ਦਾ ਕਰਜ਼ਾ ਚੁੱਕਦੀ ਹੈ।
ਹੂੰ ਹੂੰ
ਪਿਛਲੇ ਸਾਲ ਕੇਂਦਰ ਤੋਂ ਜਿਹੜਾ ਕਰਜ਼ੇ ਦੀ ਲਿਮਟ ਸੀਗੀ ਉਹ 30 ਮਤਲਬ 45,730 ਕਰੋੜ ਸੀ।
ਹੂੰ ਹੂੰ
2023-24 ਦੀ ਜਿਹੜੀ ਕੇਂਦਰ ਦੀ ਸਾਨੂੰ ਲਿਮਟ ਸੀ, ਕੇਂਦਰ ਕੋਲੋਂ ਜਿਹੜਾ ਪੈਸਾ ਮਿਲਿਆ ਕਰਜ਼ੇ ਦੇ ਰੂਪ 'ਚ, ਉਹ 45,730 ਕਰੋੜ ਸੀ। ਇਸ ਸਾਲ 24-25 ਲਈ ਕਟੌਤੀ ਹੋ ਕੇ 30,464 ਕਰੋੜ ਹੋ ਗਿਆ।
ਜੀ।
ਅਗਲਿਆਂ ਨੇ ਕੈਂਚੀ ਫੇਰਤੀ। ਵੈਸੇ ਵੀ GST ਵਾਲੀ ਉਹ ਪ੍ਰਕਿਰਿਆ ਮੁੱਕਣ ਤੋਂ ਬਾਅਦ ਜਿਹੜੇ ਫੰਡ ਵੱਖਰੇ ਮਿਲਦੇ ਸੀ GST ਲਾਗੂ ਹੋਣ ਤੇ, ਉਹ ਵੀ ਬੰਦ ਹੋ ਗਏ, ਹੈਨਾ।
ਹੂੰ ਹੂੰ
ਮਾਲੀਆ ਉਵੇਂ ਵਧਿਆ ਨੀਗਾ। ਬੇਸ਼ੱਕ ਹੁਣ ਸਰਕਾਰ ਨੇ ਦਮ ਭਰਿਆ ਕਿ 1500 ਕਰੋੜ ਅਸੀਂ ਬਿਜਲੀ ਵਾਲਾ ਬਚਾ ਲੈਣਾ 3 ਰੁਪਏ ਵਾਲੀ ਸਕੀਮ ਖਤਮ ਕਰਕੇ, ਜਾਂ ਅਸੀਂ ਮੰਨ ਲਓ ਆਹ ਚੀਜ਼ਾਂ ਮਹਿੰਗੀਆਂ, ਪੈਟਰੋਲ ਡੀਜ਼ਲ ਵੈਟ ਮਹਿੰਗਾ ਕਰ ਲਿਆ, ਪਰ ਉਹਦੇ ਬਾਵਜੂਦ ਵੀ ਘਰ ਨਹੀਂ ਭਰਿਆ। ਸੋ 30,464 ਚ 10,000 ਕਰੋੜ ਹੋਰ ਮੰਗ ਲਿਆ ਕਿ ਤਾਂ ਸਰੂਗਾ ਜੀ।
ਜੀ।
ਅਸੀਂ ਜੀ 23,000 ਕਰੋੜ ਤਾਂ ਅਸੀਂ ਕਹਿੰਦੇ ਜੀ ਕਰਜ਼ੇ ਦੀ ਵਿਆਜ ਹੀ ਵਿਆਜ ਤਾਰਨਾ ਹੁੰਦਾ।
ਸੋ ਹੁਣ ਸਭ ਨੂੰ ਪਤਾ ਹੈ ਕਿ ਇਸ ਮੌਕੇ ਵੀ ਉਹੀ ਆਰਾਮਦਾਇਕ ਆਦਤਾਂ ਪੈ ਗਈਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਨੂੰ ਸੀ। ਉਸੇ ਤਰ੍ਹਾਂ ਦੇ ਖਰਚੇ ਨੇ, ਉਸੇ ਤਰ੍ਹਾਂ ਦੇ ਜਹਾਜ਼ ਦੇ ਝੂਟੇ ਨੇ, ਉਸੇ ਤਰ੍ਹਾਂ ਦੇ VIP culture ਹੈ। ਸੋ ਜਿਹਦਾ ਨਤੀਜਾ ਪੰਜਾਬ ਭੋਗ ਰਿਹਾ। ਮੁਲਾਜ਼ਮਾਂ ਨੂੰ ਤਨਖਾਹ 5-5 ਤਰੀਕ ਨੂੰ, 7-7 ਤਰੀਕ ਨੂੰ ਮਿਲਦੀ ਆ, ਹੈਨਾ, ਤੇ ਪੰਜਾਬ ਦੀ ਆਰਥਿਕ ਹਾਲਤ ਪਤਲੀ ਆ, ਪਰ ਸਰਕਾਰ ਦੇ ਖਰਚੇ 'ਚ ਕਿਸੇ 'ਚ ਕਟੌਤੀ ਨਹੀਂ।
ਹੂੰ
ਸੋ ਹੁਣ ਉਹ ਘਰ ਪੂਰਾ ਕਰਨ ਲਈ 10,000 ਕਰੋੜ ਕੇਂਦਰ ਤੋਂ ਮੰਗਿਆ ਜੀ। ਉਹ ਤੋਂ ਬਿਨਾਂ ਜਿਹੜੇ ਆਪਣੀਆਂ ਚੀਜ਼ਾਂ ਗਿਰਵੀ ਰੱਖ ਕੇ ਕਰਜ਼ੇ ਲਏ ਜਾ ਰਹੇ ਨੇ, ਉਹ ਵੱਖਰਾ ਪਹਿਲੂ ਹੈ।
ਹੂੰ ਦੀਪਕ ਜੀ, ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਵਾਈਫ ਨੇ ਡਾਕਟਰ gurpreet kaur, ਕੀ ਉਹ ਵੀ ਸਿਆਸਤ ਦੇ ਵਿੱਚ ਕਦਮ ਧਰਨ ਜਾ ਰਹੇ ਨੇ? ਐਕਟਿਵਲੀ ਕੋਈ ਚੋਣ ਵਗੈਰਾ ਲੜਨ ਦੀ ਤਿਆਰੀ ਕਰ ਰਹੇ ਨੇ?
ਦੇਖੋ, ਇਹ ਚਰਚਾ ਤਾਂ ਪਹਿਲੇ ਦਿਨ ਤੋਂ ਹੀ ਤੁਰਦੀ ਰਹੀ ਆ।
ਹੂੰ
ਆਪਾਂ ਖਾਸ ਕਰਕੇ ਜਦੋਂ ਜਲੰਧਰ ਦੇ ਵਿੱਚੋਂ ਐਕਟਿਵ ਹੋਏ ਸੀ, ਤਦ ਵੀ ਆਪਾਂ ਇਸ ਗੱਲ ਨੂੰ ਛੋਹ ਰਹੇ ਸੀਗੇ ਕਿ ਕਿਤੇ ਰਿਹਰਸਲ ਤਾਂ ਨਹੀਂ ਹੋ ਰਹੀ, ਕਿਤੇ ਪ੍ਰੈਕਟਿਸ ਤਾਂ ਨਹੀਂ।
ਹੂੰ
ਸੋ ਉਸ ਰਿਹਰਸਲ ਨੂੰ ਹੋ ਸਕਦਾ ਹੁਣ ਪੰਜਾਬ ਦੀਆਂ ਬਰੂਹਾਂ ਦੇ ਉੱਤੇ, ਪੰਜਾਬ ਦੀਆਂ ਸਰਹੱਦ ਤੇ ਜਿਹੜਾ ਹਰਿਆਣੇ ਦਾ ਇੱਕ ਵਿਧਾਨ ਸਭਾ ਖੇਤਰ ਹੈ ਪਿਹੋਵਾ, ਉੱਥੋਂ ਬੂਰ ਪੈ ਜਾਵੇ ਜੀ।
ਜੀ। ਹੂੰ
ਅਸਲ ਦੇ ਵਿੱਚ ਹਰਿਆਣੇ 'ਚ ਅੱਜ ਦੀ ਤਰੀਕ ਦੇ ਵਿੱਚ ਬੜਾ ਮੁੱਦਾ ਬਣਿਆ ਰਿਹਾ ਜੀ ਕਿ ਕਾਂਗਰਸ ਨਾਲ ਗੱਠਜੋੜ ਹੋ ਗਿਆ, ਟੁੱਟ ਗਿਆ, ਸਿਰੇ ਚੜ ਗਿਆ, ਨਹੀਂ ਚੜ ਗਿਆ। ਮਤਲਬ ਆਮ ਆਦਮੀ ਪਾਰਟੀ 10 ਸੀਟਾਂ ਮੰਗਦੀ ਸੀ, ਕਾਂਗਰਸ 3 ਦਿੰਦੀ ਸੀ।
ਹੂੰ
ਆਮ ਆਦਮੀ ਪਾਰਟੀ ਵਾਲੇ 10 ਤੋਂ ਘੱਟ ਕੇ 7 ਤੇ ਆ ਗਏ, 3 ਤੋਂ ਵੱਧ ਕੇ 5 ਤੇ ਚਲੇ ਗਏ। 5 ਔਰ 7 ਵਿਚਾਲੇ 6 ਬਣਦਾ ਸੀ, ਪਤਾ ਨਹੀਂ 6 ਵਾਲੇ ਅੰਕੜੇ ਤੇ ਆ ਕੇ ਸਹਿਮਤੀ ਬਣ ਸਕਦੀ ਸੀ, ਕਿਉਂ ਨਹੀਂ ਬਣੀ।
ਹੂੰ
ਆਖਰ ਆਮ ਆਦਮੀ ਪਾਰਟੀ ਨੇ 20 ਉਮੀਦਵਾਰਾਂ ਦੀ ਸੂਚੀ ਐਲਾਨਤੀ। ਕੁਝ ਤਾਂ ਕਹਿੰਦੇ ਜੀ ਕਾਂਗਰਸ ਨਾਲ ਹੁੰਦਾ ਹੁੰਦਾ ਸਮਝੌਤਾ ਬੀਜੇਪੀ ਨਾਲ ਹੋ ਗਿਆ, ਇਸ ਲਈ ਹੁਣ ਮੈਦਾਨ 'ਚ ਨਹੀਂ ਉਤਰਿਆ ਏ।
ਜੀ।
ਕੁਝ ਕਹਿੰਦੇ ਵੀ ਨਹੀਂ, ਕਾਂਗਰਸ ਤੇ ਦਬਾਅ ਹੈ, ਅਜੇ ਵੀ ਉਹਨਾਂ ਸੀਟਾਂ ਤੇ ਉਮੀਦਵਾਰ ਐਲਾਨੇ ਨਹੀਂ ਜਿੱਥੇ ਗੱਠਜੋੜ ਦੀ ਆਸ ਹੈ। ਇਹਨਾਂ ਚੋਂ ਇੱਕ ਅੱਧੀ ਸੀਟ ਹੈ ਅਨੁਰਾਗ ਢਾਂਡਾ ਉਹਨਾਂ ਨੇ ਜਿੱਥੋਂ ਲੜਨਾ ਹੈ, ਹੈ ਨਾ, ਕਿ ਉਹ ਸੀਟ ਹੈ ਜਿਹੜਾ ਉਮੀਦਵਾਰ ਰਹੂਗਾ, ਬਾਕੀ 19 ਤਾਂ ਵਾਪਸ ਵੀ ਹੋ ਸਕਦੇ ਆ।
ਹੂੰ
ਪਰ ਜਿਹੜੀਆਂ ਸੀਟਾਂ ਤੇ ਸਮਝੌਤਾ ਹੋਣ ਦੀ ਆਸ ਸੀ, ਉਹਨਾਂ ਚੋਂ ਪਿਹੋਵਾ ਵੀ ਇੱਕ ਹੈ, ਤੇ ਪਿਹੋਵਾ ਮੁੱਖ ਮੰਤਰੀ ਸਾਹਿਬ ਦੇ ਸਹੁਰੇ ਨੇ, ਤੇ ਉਹ ਥਾਂ ਹੈ ਜਿੱਥੇ ਚੋਣਾਂ ਤੋਂ ਪਹਿਲਾਂ ਹੀ ਕੇਜਰੀਵਾਲ ਤੇ ਭਗਵੰਤ ਮਾਨ ਦੋ ਦੋ ਤਿੰਨ ਤਿੰਨ ਰੈਲੀਆਂ ਕਰ ਆਏ ਨੇ।
ਹੂੰ ਹੂੰ ਜੀ।
ਸੋ ਇਹਦਾ ਮਤਲਬ ਉੱਥੇ ਮਾਹੌਲ ਬਣਾਇਆ ਹੋਇਆ। ਹੁਣ ਇਹ ਚਰਚੇ ਹਰਿਆਣੇ 'ਚ ਵੀ ਨੇ, ਚਰਚੇ ਆਮ ਆਦਮੀ ਪਾਰਟੀ ਦੇ ਘਰੇ ਵੀ ਨੇ, ਚਰਚੇ ਸਕੱਤਰੇ ਦੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਕਮਰਿਆਂ 'ਚ ਵੀ ਨੇ ਕਿ ਹਾਂ ਵੀ ਪਿਹੋਵਾ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਡਾਕਟਰ gurpreet kaur ਚੋਣ ਲੜ ਸਕਦੇ ਨੇ। ਜੇ ਉਹਨਾਂ ਤੇ ਨਾਲ ਗੱਲ ਬਣੀ ਤਾਂ ਸਹੁਰਾ ਸਾਹਿਬ ਲੜ ਸਕਦੇ ਨੇ ਮੁੱਖ ਮੰਤਰੀ ਸਾਹਿਬ ਦੇ, ਮਤਲਬ ਡਾਕਟਰ ਗੁਰਪ੍ਰੀਤ ਦੇ ਪਿਤਾ।
ਜੀ।
ਪਰ ਇਹ ਤਾਂ ਸਥਿਤੀ ਬਣਨੀ ਹੈ ਵਿਜੇ ਜੀ ਜੇ ਗੱਠਜੋੜ ਹੋ ਗਿਆ।
ਹੂੰ
ਜੇ ਪੱਕੇ ਉਮੀਦਵਾਰ ਇਹੀ ਹੁੰਦੇ, ਫਿਰ ਜਿਹੜੀ ਹੁਣ 20 ਦੀ ਸੂਚੀ ਆਈ ਹੈ ਉਹ 'ਚ 21ਵਾਂ ਨਾਮ ਵੀ ਹੁੰਦਾ ਪਿਹੋਵੇ ਦਾ।
ਜੀ।
ਸੋ ਇਹਦਾ ਮਤਲਬ ਇੰਤਜ਼ਾਰ ਕੀਤਾ ਜੇ ਗੱਠਜੋੜ ਹੋਊਗਾ ਤਾਂ ਅਸੀਂ, ਜੇ ਗੱਠਜੋੜ ਨਹੀਂ ਹੈਗਾ ਫਿਰ ਕੋਈ ਵਰਕਰ ਲੜ ਲੂਗਾ। ਸੋ ਇਸ ਲਈ ਹੋ ਸਕਦਾ ਇਹ ਵੀ ਪ੍ਰਕਿਰਿਆ ਹੋਵੇ, ਪਰ ਚਰਚਾ ਹੈਗੀ ਹੈ ਜਨਾਬ।
ਹੂੰ ਦੀਪਕ ਜੀ, bibi jagir kaur ਜੀ ਨੇ ਸਪਸ਼ਟੀਕਰਨ ਦਿੱਤਾ, ਕਹਿੰਦੇ 16 ਦਿਨ ਹੀ ਮੰਤਰੀ ਰਹੇ ਸੀ ਉਹ। ਕੀ ਕੁਝ ਆਖ ਰਹੇ ਨੇ ਜੀ?
ਬਿਲਕੁਲ ਜੀ, ਜਿਵੇਂ ਕਿ 30 ਅਗਸਤ ਨੂੰ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਜਿਹੜੇ 2007 ਤੋਂ 17 ਤੱਕ 17 ਮੰਤਰੀ ਰਹੇ ਨੇ, ਉਹ ਆਪਣਾ ਸਪਸ਼ਟੀਕਰਨ ਦੇਣ ਕਿ ਉਹਨਾਂ ਨੇ ਕੀ ਰੋਲ ਨਿਭਾਇਆ ਇਹ ਸਾਰੇ ਵਰਤਾਰੇ ਦੇ ਵਿੱਚ, ਉਹ ਕਿਹੜੇ ਪਾਲੇ 'ਚ ਖੜੇ ਸੀਗੇ, ਉਹਨਾਂ ਦੇ ਉੱਥੇ ਅੰਦਰ ਕੀ ਸੁਝਾਅ ਸੀਗਾ, ਇਹ ਸਾਰਾ ਸਪਸ਼ਟੀਕਰਨ ਮੰਗਿਆ।
ਜੀ।
ਤੇ ਇਹ ਅਗਲੇ ਦਿਨ 31 ਤਰੀਕ ਨੂੰ ਸੁਖਬੀਰ ਬਾਦਲ 4 ਉਸ ਸਮੇਂ ਦੇ ਮੰਤਰੀ ਨੂੰ ਲੈ ਕੇ ਪਹੁੰਚ ਗਏ।
ਹੂੰ ਹੂੰ
ਤੇ ਉਹ ਕਹਿੰਦੇ ਬਈ ਸੁਖਬੀਰ ਬਾਦਲ ਤੂੰ ਆ ਤਾਂ ਗਿਆ, ਠੀਕ ਹੈ, ਹੁਣ ਗੁਰੂ ਘਰ ਆਇਆ ਤਾਂ ਟੇਕ ਲੈ ਮੱਥਾ, ਪਰ ਪਤਾ ਹੋਣਾ ਚਾਹੀਦਾ ਕਿ ਤੂੰ ਤਾਂ ਤਨਖਾਹੀਆ ਕਰਾਰ ਹੈ, ਤੈਨੂੰ ਤਾਂ ਤਰੀਕ ਦੇ ਕੇ ਤਲਬ ਕੀਤਾ ਜਾਣਾ।
ਹੂੰ
ਚਲੋ ਕੋਈ ਗੱਲ ਨਹੀਂ। ਉਹਨਾਂ ਨਾਲ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਗਰੇਵਾਲ, ਸ਼ਰਨਜੀਤ ਸਿੰਘ ਢਿੱਲੋਂ ਤੇ ਗੁਲਜ਼ਾਰ ਸਿੰਘ ਰਣੀਕੇ ਆਪਣਾ ਸਪਸ਼ਟੀਕਰਨ ਦੇ ਗਏ।
ਹੂੰ ਹੂੰ
ਉਹ ਤੋਂ ਬਾਅਦ ਫਿਰ ਮਨਪ੍ਰੀਤ ਬਾਦਲ ਵੀ ਆ ਲਏ, ਵਿਕਰਮ ਮਜੀਠੀਆ ਵੀ ਆ ਲਏ, ਸੁੱਚਾ ਸਿੰਘ ਲੰਗਾਹ ਵੀ ਆਪਣਾ ਸਪਸ਼ਟੀਕਰਨ ਦੇ ਗਏ।
ਜੀ।
ਤੇ ਹੁਣ ਅੱਜ ਤਿੰਨ ਉਸ ਸਮੇਂ ਦੀ ਸਰਕਾਰ ਦੇ ਤਿੰਨ ਸਾਬਕਾ ਮੰਤਰੀਆਂ ਨੇ ਅੱਜ ਅਕਾਲ ਤਖਤ ਸਾਹਿਬ ਤੇ ਸੱਚਖੰਡ ਦਰਬਾਰ ਸਾਹਿਬ ਪਹੁੰਚ ਕੇ ਅਕਾਲ ਤਖਤ ਸਾਹਿਬ ਤੇ ਵੀ ਪੇਸ਼ ਹੋਏ, ਸਕੱਤਰੇਤ ਜਾ ਕੇ ਉੱਥੇ ਆਪਣੇ ਸਪਸ਼ਟੀਕਰਨ ਭੇਟ ਕੀਤੇ, ਜਿਨ੍ਹਾਂ ਚੋਂ ਪਰਮਿੰਦਰ ਸਿੰਘ ਢੀਂਡਸਾ, ਸੋਹਣ ਸਿੰਘ ਠੰਡਲ ਤੇ ਬੀਬੀ ਜਗੀਰ ਕੌਰ।
ਹੂੰ ਹੂੰ
ਸੋ ਇੱਕ ਮਤਲਬ ਕਿ ਸੁਖਬੀਰ ਬਾਦਲ ਨੂੰ ਇੱਕ ਤਰ੍ਹਾਂ ਨਾਲ ਅਣਐਲਾਨੇ ਤੌਰ ਤੇ ਬਿਨਾਂ ਕੁਝ ਕਿਹਾਂ ਇੱਕ ਤਰ੍ਹਾਂ ਨਾਲ ਸੰਕੇਤ ਦਿੱਤਾ ਕਿ ਐਦਾਂ ਹੁੰਦਾ।
ਜੀ।
ਸੁਖਬੀਰ ਸਿੰਘ ਬਾਦਲ ਕਾਰਜਕਾਰੀ ਪ੍ਰਧਾਨ ਲਾ ਕੇ ਗਏ ਸੀ ਦੂਏ ਦਿਨ ਕਿ ਮੈਂ ਤਾਂ ਦੇਖੋ ਜੀ ਕਾਰਜਕਾਰੀ ਪ੍ਰਧਾਨ ਹਾਂ ਤਾਂ, ਪਰ ਆਪਣੀ ਪ੍ਰਧਾਨਗੀ ਛੱਡ ਕੇ ਨਹੀਂ ਗਏ ਸੀ।
ਹੂੰ ਹੂੰ
ਬੀਬੀ ਜਗੀਰ ਕੌਰ ਨੇ ਜਾਂ ਪਰਮਿੰਦਰ ਢੀਂਡਸਾ ਨੇ ਅੱਜ ਸਪਸ਼ਟੀਕਰਨ ਦੇਣ ਤੋਂ ਪਹਿਲਾਂ ਕਿਹਾ ਜੀ ਅਸੀਂ ਆਪਣੇ ਸਾਰੇ ਪਾਰਟੀ ਦੇ ਅਹੁਦੇ ਛੱਡ ਕੇ ਜਾਂਦੇ ਹਾਂ, ਚਾਹੇ ਉਹ ਅਕਾਲੀ ਦਲ ਵਾਲੇ ਪਾਸੇ ਆ, ਚਾਹੇ ਉਹ ਨਵੀਂ ਸੁਧਾਰ ਲਹਿਰ ਚ ਅਹੁਦੇ ਨੇ, ਹੈ ਨਾ, ਅਕਾਲੀ ਸੁਧਾਰ ਲਹਿਰ ਵਾਲੀ ਕਮੇਟੀ 'ਚ ਨੇ, ਸਾਰੇ ਅਹੁਦਿਆਂ ਤੋਂ ਕਹਿੰਦੇ ਅਸੀਂ ਤਿਆਗ ਪੱਤਰ ਦੇ ਕੇ ਇੱਕ ਨਿਮਾਣੇ ਸਿੱਖ ਵਾਂਗ ਅਸੀਂ ਪੇਸ਼ ਹੋ ਰਹੇ ਹਾਂ।
ਜੀ।
ਤੇ ਉੱਥੇ ਪੇਸ਼ ਹੁੰਦਿਆਂ ਬੀਬੀ ਜਗੀਰ ਕੌਰ ਨੇ ਆਪਣੇ ਸਪਸ਼ਟੀਕਰਨ ਦੇ ਹਵਾਲੇ ਨਾਲ ਇਹ ਗੱਲ ਕਹੀ ਆ ਕਿ ਵੀ ਮੈਂ 14 ਤਰੀਕ ਤੋਂ ਲੈ ਕੇ 30 ਤਰੀਕ ਤੱਕ, 14 ਮਾਰਚ ਤੋਂ 30 ਮਾਰਚ 2012 ਤੱਕ 16 ਦਿਨਾਂ ਦੀ ਮੰਤਰੀ ਰਹੀ ਹਾਂ ਮੈਂ ਤਾਂ।
ਹੂੰ ਹੂੰ
ਸਾਰਿਆਂ ਨੂੰ ਪਤਾ ਕਿ ਬੀਬੀ ਦਾ ਆਪਣੇ ਵੀ ਮਸਲੇ ਸੀਗੇ, ਆਪਣੇ ਵੀ ਪੇਚ ਫਸ ਗਿਆ ਸੀ ਖਾਸਾ, ਹੈ ਨਾ।
ਜੀ।
ਸੋ ਸਾਰੀ ਪ੍ਰਕਿਰਿਆ ਸਾਰੇ ਵਾਕਫ ਨੇ ਉਸ ਮਸਲੇ ਤੋਂ ਵੀ। ਸੋ ਪਰ ਬੀਬੀ ਕਹਿੰਦੀ ਕਿ ਸਰਕਾਰ 'ਚ ਤਾਂ ਮੈਂ 16 ਦਿਨ ਰਹੀ ਹਾਂ ਤੇ ਉਹਨਾਂ 16 ਦਿਨਾਂ 'ਚ ਕਹਿੰਦੀ ਇਸ ਤਰ੍ਹਾਂ ਦਾ ਕੋਈ ਮਸਲਾ ਆਇਆ ਨਹੀਂਗਾ, ਹੈ ਨਾ, ਤੇ ਇਸ ਲਈ ਮੇਰੀ ਤਾਂ ਕੋਈ ਭੂਮਿਕਾ ਨਹੀਂ।
ਹੂੰ
ਮਤਲਬ ਬੀਬੀ ਆਪਣੇ ਆਪ ਨੂੰ ਚਿੱਟ ਕੱਪੜੇ ਹੀ ਪਾਉਂਦੀ ਹੈ ਤੇ ਚਿੱਟ ਕੱਪੜੇ ਹੀ ਕਹਿ ਰਹੀ ਹੈ ਕਿ ਮੈਂ ਬੇਦਾਗ ਹਾਂ ਭਾਈ, ਹੈ ਨਾ। ਤੇ ਉਹ ਕਹਿੰਦੀ ਬਾਕੀ ਜੀ ਮੈਂ ਪਾਰਟੀ ਦੇ ਅੰਦਰ ਰਹਿ ਕੇ ਆਵਾਜ਼ ਚੱਕਦੀ ਰਹੀ ਹਾਂ, ਬਾਦਲ ਸਾਹਿਬ ਸਾਡੀ ਆਵਾਜ਼ ਦਬਾ ਦਿੰਦੇ ਸੀ, ਹੈ ਨਾ।
ਹੂੰ
ਹੁਣ ਆਪਾਂ ਨੂੰ ਨਹੀਂ ਪਤਾ ਕਿ ਪ੍ਰਧਾਨਗੀ ਜਦੋਂ ਮਿਲੀ ਉਸ ਸਮੇਂ ਆਵਾਜ਼ ਚੱਕੀ ਸੀ ਜਾਂ ਨਹੀਂ ਚੱਕੀ ਸੀ, ਜਾਂ ਜਦੋਂ MLA ਬਣਦੀ ਰਹੀ ਜਦ ਆਵਾਜ਼ ਚੱਕੀ ਸੀ ਜਾਂ ਨਹੀਂ ਚੱਕੀ ਸੀ, ਹੈਂ, ਇਹ ਹੁਣ ਕਿਹੜੇ ਮਸਲੇ ਨੇ ਜਦੋਂ ਆਵਾਜ਼ ਚੱਕੀ ਹੈ ਤੇ ਉਹ ਆਵਾਜ਼ ਬਾਹਰ ਕਿਉਂ ਨਹੀਂ ਆਈ ਬੂਹਿਆਂ ਤੋਂ, ਇਹ ਆਪਣੇ ਆਪ ਸਵਾਲ ਆ।
ਹੂੰ
ਚਲੋ ਪਰ ਬੀਬੀ ਜਗੀਰ ਕੌਰ ਦਾ ਵੀ ਸਪਸ਼ਟੀਕਰਨ ਢੀਂਡਸਾ ਜੀ ਉਹਨਾਂ ਦਾ ਵੀ, ਜਿਨ੍ਹਾਂ ਨੇ ਵਿੱਤ ਮੰਤਰੀ ਦਾ ਵੀ ਅਹੁਦਾ ਮਾਣਿਆ, ਪਿਓ ਨੇ ਵੀ ਕੇਂਦਰ 'ਚ ਮੰਤਰੀ ਅਹੁਦੇ ਮਾਣੇ ਨੇ, MLA MP ਸ਼ਿਪਾਂ ਮਾਣੀਆਂ, ਸੋ ਸੋਹਣ ਸਿੰਘ ਠੰਡਲ ਦਾ ਵੀ ਆ। ਸੋ ਹੁਣ ਤੱਕ 4, 3, 3, 10 ਉਸ ਸਮੇਂ ਦੇ ਮੰਤਰੀਆਂ ਦੇ ਸਪਸ਼ਟੀਕਰਨ ਆ ਗਏ ਤੇ 7 ਦੇ ਅਜੇ ਰਹਿੰਦੇ ਆ ਤੇ ਸਮਾਂ ਅਜੇ ਹੈਗਾ ਮਤਲਬ ਕਿ 15 ਦਿਨਾਂ ਤੱਕ ਦਾ, ਕਿਉਂਕਿ 30 ਨੂੰ ਆਇਆ ਸੀਗਾ ਫੈਸਲਾ ਤਾਂ 15 ਦਿਨ ਦਾ ਵਕਫਾ ਹੈਗਾ। ਉਹ ਤੋਂ ਬਾਅਦ ਫਿਰ ਅਗਲੀ ਬੈਠਕ ਹੋਣੀ ਹੈ, ਉਹ 'ਚ ਇਹਨਾਂ ਦੇ ਸਪਸ਼ਟੀਕਰਨਾਂ ਤੇ ਘੋਖਿਆ ਜਾਣਾ, ਫਿਰ ਉਸ ਤੋਂ ਬਾਅਦ ਤਰੀਕ ਤੇ ਸੁਖਬੀਰ ਬਾਦਲ ਨੂੰ ਬੁਲਾਇਆ ਜਾਣਾ, ਇਹਨਾਂ ਨੂੰ ਦੁਬਾਰਾ ਬੁਲਾਇਆ ਜਾ ਸਕਦਾ। ਉਹ ਸਾਰੀ ਪ੍ਰਕਿਰਿਆ ਹੁਣ ਅਜੇ ਲੰਮੇ ਸਮੇਂ 'ਚ ਪਈ ਆ। ਫਿਲਹਾਲ 17 ਚੋਂ 10 ਉਸ ਸਮੇਂ ਦੇ ਮੰਤਰੀ ਸਪਸ਼ਟੀਕਰਨ ਦੇ ਆਏ, ਆਉਂਦੇ ਦਿਨਾਂ 'ਚ 7 ਵੀ ਪੇਸ਼ ਹੋਣਗੇ ਜੀ।
ਹੂੰ।